ਪਰ
ਤੁਹਾਨੂੰ ਕੋਈ ਗੱਲ ਖਾਂਦੀ ਹੈ ਬਾਈ, ਜਦੋਂ ਤੁਸੀਂ ਬਹੁਤ ਖੁਸ਼ ਹੁੰਦੇ ਹੋ, ਕੋਈ ਸੋਚ ਕੇ ਇੱਕਦਮ ਦੁਖੀ ਹੋ ਜਾਂਦੇ ਹੋ?
ਹਾਂ ਬਾਈ, ਉਹ ਹੈਗੀ ਬਾਈ, ਮਤਲਬ ਜਿਵੇਂ ਸਿੱਧੂ ਬਾਈ ਦਾ ਥੋੜ੍ਹਾ ਜਿਹਾ ਵੀ ਵੀ ਯਾਰ ਉਹ ਬੰਦੇ ਨੂੰ ਹਜੇ ਨਹੀਂ ਸੀ ਜਾਣਾ ਚਾਹੀਦਾ।
ਕਿਹੜੀ ਗੱਲ?
ਮਤਲਬ ਉਹ ਬੰਦਾ, ਮਤਲਬ ਬਾਈ ਸਾਡੀ ਨਾ ਬਾਂਹ ਹੀ ਟੁੱਟ ਗਈ ਯਾਰ ਵੱਡੇ ਬਾਈ, ਸੱਚੀ ਦੱਸਾਂ। ਮਤਲਬ ਵੀ ਮੈਨੂੰ ਬਾਈ ਸੱਚੀ ਬਹੁਤ ਹੌਸਲਾ ਸੀ ਬਾਈ ਉਹਦਾ, ਬਹੁਤ ਜ਼ਿਆਦੇ।
ਹੰਡਰਡ ਪਰਸੈਂਟ ਬਾਈ।
ਮਤਲਬ ਬਾਈ।
ਮੈਂ ਐਡੀ ਵੱਡੀ ਗੱਲ ਕਹੀ ਕੈਮਰੇ ਤੇ ਅੱਗੇ ਕਿ ਉਹਦੇ ਪੇਰੈਂਟਸ ਤੋਂ ਬਾਅਦ ਜੇ ਕੋਈ ਸ਼ਿੱਦਤ ਨਾਲ ਸਿੱਧੂ ਨੂੰ ਯਾਦ ਕਰਦਾ ਹੋਏਗਾ, ਜਿੰਨਿਆਂ ਕੁ ਨੂੰ ਮੈਂ ਜਾਣਦਾ ਦੇਖਦਾ, ਉਹ ਗੁਲਾਬ ਸਿੱਧੂ ਹੀ ਹੋਏਗਾ।
ਹੂੰ ਜੀ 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 ਮੈਂ ਬਾਈ ਮੈਂ ਤਾਂ ਮੈਂ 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 ਬਾਈ ਸੱਚੀ ਉਹਨੂੰ ਬਹੁਤ ਪਿਆਰ ਕਰਦਾ ਸੀ।
ਦਿਖਦਾ ਬਾਈ,
ਮੇਰਾ ਬਾਈ ਉਹਨੇ ਬਹੁਤ ਕੀਤਾ ਵਿਚਾਰੇ ਨੇ ਮੈਨੂੰ ਬਾਈ।
ਦਿਖਦਾ।
ਉਹਨੇ ਮਤਲਬ ਜਦੋਂ ਬਾਈ ਉਹ ਪਹਿਲੀ ਵਾਰੀ ਘਰੇ ਆਇਆ ਨਾ ਆਪਣੇ ਸਿੱਧੂ ਬਾਈ, ਉਹ ਮ- ਮੇਰਾ ਘਰ ਦੇਖ ਕੇ ਮੈਨੂੰ ਕਹਿੰਦਾ, ਯਾਰ ਬਾਬਾ ਪਹਿਲਾਂ ਤਾਂ ਤੇਰਾ ਘਰ ਪਾਈਏ ਯਾਰ।
ਅੱਛਾ, ਉਦੋਂ ਘਰ ਬਣਾਇਆ ਨਹੀਂ ਸੀ।
ਹਾਂ, ਬਣਾਇਆ ਨਹੀਂ ਸੀ ਬਾਈ। ਫਿਰ ਉਹਨੇ ਮੈਨੂੰ ਦਿੱਲੀ, ਅਸੀਂ ਜਦੋਂ ਧਰਨੇ 'ਚ ਸੀ ਤੇ ਸਾਡੀ ਗੱਡੀ ਪਿੱਛੇ ਰਹਿ ਜਾ ਕਰੇ, ਕਹਿੰਦਾ ਯਾਰ ਤੈਨੂੰ ਫੋਰਚੂਨਰ ਲੈ ਕੇ ਦਈਏ ਯਾਰ ਮੈਂ। ਮਤਲਬ ਉਹਨੇ ਬਾਈ ਹਰੇਕ ਹਰੇਕ ਮੌਕੇ ਤੇ ਇੰਨੀ ਭੀੜ ਉਹਦੇ ਕੋਲੇ ਹੁੰਦੀ ਸੀ ਬਾਈ, ਮਤਲਬ ਇੰਨੇ ਲੋਕ ਡੇਲੀ ਦੇ ਮਿਲਣੇ, ਡੇਲੀ ਦੇ ਆਪਦੇ ਰੁਝੇਵੇਂ ਹਨਾ, ਤੁਸੀਂ ਦੇਖੋ ਕਿੰਨਾ ਬੰਦਾ ਬਿਜ਼ੀ ਹੁੰਦਾ, ਪਰ ਉਹ ਬਾਈ ਫੇਰ ਵੀ ਮਤਲਬ ਉਹ ਮੇਰੀ ਹਰੇਕ ਚੀਜ਼ ਦੀ ਫਿਕਰ ਕਰਦਾ।